ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਆ, 3 ਤਰੀਕ ਨੂੰ ਵੇਰਕਾ ਪਲਾਂਟ ਲੁਧਿਆਣੇ ਇਕੱਠੇ ਹੋਵਾਂਗੇ 12 ਵਜੇ। ਜਿਹੜਾ ਜ਼ਹਿਰੀਲਾ ਪਾਣੀ ਪਾਇਆ ਜਾਂਦਾ ਲੁਧਿਆਣੇ ਦੇ ਅੰਦਰ, ਬੁੱਢੇ ਦਰਿਆ ਦੇ ਅੰਦਰ, ਉਹਨੂੰ ਬੰਨ੍ਹ ਮਾਰਨਾ ਹੈ। ਲੱਖੇ ਦੇ ਘਰ ਦੀ ਲੜਾਈ ਨਹੀਂ ਹੈਗੀ ਬਾਈ, ਉਹਦੇ ਘਰ ਦੀ, ਸਾਰੇ ਪੰਜਾਬ ਦੀ ਲੜਾਈ ਹੈ। ਜੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ ਨਾ, ਤਾਂ ਦਰਿਆ ਸਭ ਦੇ ਨੇ। ਕੈਂਸਰ ਸਾਰੇ ਮਾਲਵੇ ਦੇ ਅੰਦਰ ਵੜ ਗਿਆ, ਠੀਕ ਹੈ ਨਾ? ਰਾਜਸਥਾਨ ਤੱਕ ਮਾਰ ਕਰ ਰਿਹਾ ਤੁਹਾਡੇ ਘਰਾਂ ਦੇ ਅੰਦਰ। ਤੇ ਸਾਰਿਆਂ ਨੂੰ ਬੇਨਤੀ ਹੈ ਬਈ, ਹਰਿਆਣੇ ਵਾਲਿਆਂ ਨੂੰ ਵੀ ਬੇਨਤੀ ਹੈ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਯੂਪੀ ਵਾਲਿਆਂ ਨੂੰ ਵੀ ਬੇਨਤੀ ਆ, ਰਾਜਸਥਾਨ ਵਾਲਿਆਂ ਨੂੰ ਵੀ ਬੇਨਤੀ ਆ, ਪੰਜਾਬ ਤਾਂ ਸਾਰਾ ਨਿਕਲਣਾ ਚਾਹੀਦਾ, ਠੀਕ ਹੈ? ਵੀ ਚੜ੍ਹਦੀ ਕਲਾ 'ਚ ਪਹੁੰਚਣਾ ਬਾਬਾ ਜੀ 12 ਵਜੇ ਵੇਰਕਾ ਪਲਾਂਟ 3 ਤਰੀਕ ਨੂੰ। ਚੜ੍ਹਦੀ ਕਲਾ 'ਚ ਆਉਣਾ ਬਾਬਾ ਜੀ। ਸੰਗਤ ਜੀ, ਤੁਹਾਨੂੰ ਪਤਾ ਆ ਸਿੰਘਾਂ ਦੀ ਚੜ੍ਹਦੀ ਕਲਾ ਕੀ ਹੁੰਦੀ ਆ, ਠੀਕ ਹੈ? ਕੱਚੇ ਹੱਥ ਨਹੀਂ ਆਉਣਾ, ਚੜ੍ਹਦੀ ਕਲਾ ਚ ਆਉਣਾ, ਇਕੱਠੇ ਹੋ ਕੇ ਆਉਣਾ ਆ, ਕਾਫਲੇ ਬੰਨ੍ਹ ਕੇ ਆਉਣਾ ਸਾਰਿਆਂ ਨੇ, ਹੈ ਨਾ? ਤੇ ਤੁਹਾਡਾ ਸੰਖਿਆ ਉਦੋਂ ਡਿਸਾਈਡ ਕਰੂਗੀ ਵੀ ਤੁਸੀਂ ਕਿੰਨੀ ਸੰਖਿਆ 'ਚ ਉੱਥੇ ਇਕੱਠੇ ਹੋਵੋਗੇ। ਤੁਹਾਡੀ ਸੰਖਿਆ ਨੇ ਮਸਲੇ ਹੱਲ ਕਰਨੇ ਨੇ, ਠੀਕ ਹੈ? ਤਾਂ ਸਾਰਿਆਂ ਨੂੰ ਬੇਨਤੀ ਹੈ ਬਾਈ, 3 ਤਰੀਕ ਨੂੰ ਆਪਣਾ 12 ਵਜੇ ਪਹੁੰਚ ਜਿਓ ਸਾਰੇ ਦੇ ਸਾਰੇ ਵੇਰਕਾ ਪਲਾਂਟ ਲੁਧਿਆਣੇ। ਬੰਨ੍ਹ ਮਾਰਾਂਗੇ ਬੁੱਢੇ ਦਰਿਆ 'ਚ। ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਆ, 3 ਤਰੀਕ ਨੂੰ ਵੇਰਕਾ ਪਲਾਂਟ ਲੁਧਿਆਣੇ ਇਕੱਠੇ ਹੋਵਾਂਗੇ 12 ਵਜੇ। ਜਿਹੜਾ ਜ਼ਹਿਰੀਲਾ ਪਾਣੀ ਪਾਇਆ ਜਾਂਦਾ ਲੁਧਿਆਣੇ ਦੇ ਅੰਦਰ, ਬੁੱਢੇ ਦਰਿਆ ਦੇ ਅੰਦਰ, ਉਹਨੂੰ ਬੰਨ੍ਹ ਮਾਰਨਾ ਹੈ। ਲੱਖੇ ਦੇ ਘਰ ਦੀ ਲੜਾਈ ਨਹੀਂ ਹੈਗੀ ਬਾਈ, ਉਹਦੇ ਘਰ ਦੀ, ਸਾਰੇ ਪੰਜਾਬ ਦੀ ਲੜਾਈ ਹੈ। ਜੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ ਨਾ, ਤਾਂ ਦਰਿਆ ਸਭ ਦੇ ਨੇ। ਕੈਂਸਰ ਸਾਰੇ ਮਾਲਵੇ ਦੇ ਅੰਦਰ ਵੜ ਗਿਆ, ਠੀਕ ਹੈ ਨਾ? ਰਾਜਸਥਾਨ ਤੱਕ ਮਾਰ ਕਰ ਰਿਹਾ ਤੁਹਾਡੇ ਘਰਾਂ ਦੇ ਅੰਦਰ। ਤੇ ਸਾਰਿਆਂ ਨੂੰ ਬੇਨਤੀ ਹੈ ਬਈ, ਹਰਿਆਣੇ ਵਾਲਿਆਂ ਨੂੰ ਵੀ ਬੇਨਤੀ ਹੈ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਯੂਪੀ ਵਾਲਿਆਂ ਨੂੰ ਵੀ ਬੇਨਤੀ ਆ, ਰਾਜਸਥਾਨ ਵਾਲਿਆਂ ਨੂੰ ਵੀ ਬੇਨਤੀ ਆ, ਪੰਜਾਬ ਤਾਂ ਸਾਰਾ ਨਿਕਲਣਾ ਚਾਹੀਦਾ, ਠੀਕ ਹੈ? ਵੀ ਚੜ੍ਹਦੀ ਕਲਾ 'ਚ ਪਹੁੰਚਣਾ ਬਾਬਾ ਜੀ 12 ਵਜੇ ਵੇਰਕਾ ਪਲਾਂਟ 3 ਤਰੀਕ ਨੂੰ। ਚੜ੍ਹਦੀ ਕਲਾ 'ਚ ਆਉਣਾ ਬਾਬਾ ਜੀ। ਸੰਗਤ ਜੀ, ਤੁਹਾਨੂੰ ਪਤਾ ਆ ਸਿੰਘਾਂ ਦੀ ਚੜ੍ਹਦੀ ਕਲਾ ਕੀ ਹੁੰਦੀ ਆ, ਠੀਕ ਹੈ? ਕੱਚੇ ਹੱਥ ਨਹੀਂ ਆਉਣਾ, ਚੜ੍ਹਦੀ ਕਲਾ 'ਚ ਆਉਣਾ, ਇਕੱਠੇ ਹੋ ਕੇ ਆਉਣਾ ਆ, ਕਾਫਲੇ ਬੰਨ੍ਹ ਕੇ ਆਉਣਾ ਸਾਰਿਆਂ ਨੇ, ਹੈ ਨਾ? ਤੇ ਤੁਹਾਡਾ ਸੰਖਿਆ ਉਦੋਂ ਡਿਸਾਈਡ ਕਰੂਗੀ ਵੀ ਤੁਸੀਂ ਕਿੰਨੀ ਸੰਖਿਆ 'ਚ ਉੱਥੇ ਇਕੱਠੇ ਹੋਵੋਗੇ। ਤੁਹਾਡੀ ਸੰਖਿਆ ਨੇ ਮਸਲੇ ਹੱਲ ਕਰਨੇ ਨੇ, ਠੀਕ ਹੈ? ਤਾਂ ਸਾਰਿਆਂ ਨੂੰ ਬੇਨਤੀ ਹੈ ਬਾਈ, 3 ਤਰੀਕ ਨੂੰ ਆਪਣਾ 12 ਵਜੇ ਪਹੁੰਚ ਜਿਓ ਸਾਰੇ ਦੇ ਸਾਰੇ ਵੇਰਕਾ ਪਲਾਂਟ ਲੁਧਿਆਣੇ। ਬੰਨ੍ਹ ਮਾਰਾਂਗੇ ਬੁੱਢੇ ਦਰਿਆ 'ਚ। ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਆ, 3 ਤਰੀਕ ਨੂੰ ਵੇਰਕਾ ਪਲਾਂਟ ਲੁਧਿਆਣੇ ਇਕੱਠੇ ਹੋਵਾਂਗੇ 12 ਵਜੇ। ਜਿਹੜਾ ਜ਼ਹਿਰੀਲਾ ਪਾਣੀ ਪਾਇਆ ਜਾਂਦਾ ਲੁਧਿਆਣੇ ਦੇ ਅੰਦਰ, ਬੁੱਢੇ ਦਰਿਆ ਦੇ ਅੰਦਰ, ਉਹਨੂੰ ਬੰਨ੍ਹ ਮਾਰਨਾ ਹੈ। ਲੱਖੇ ਦੇ ਘਰ ਦੀ ਲੜਾਈ ਨਹੀਂ ਹੈਗੀ ਬਾਈ, ਉਹਦੇ ਘਰ ਦੀ, ਸਾਰੇ ਪੰਜਾਬ ਦੀ ਲੜਾਈ ਹੈ। ਜੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ ਨਾ, ਤਾਂ ਦਰਿਆ ਸਭ ਦੇ ਨੇ। ਕੈਂਸਰ ਸਾਰੇ ਮਾਲਵੇ ਦੇ ਅੰਦਰ ਵੜ ਗਿਆ, ਠੀਕ ਹੈ ਨਾ? ਰਾਜਸਥਾਨ ਤੱਕ ਮਾਰ ਕਰ ਰਿਹਾ ਤੁਹਾਡੇ ਘਰਾਂ ਦੇ ਅੰਦਰ। ਤੇ ਸਾਰਿਆਂ ਨੂੰ ਬੇਨਤੀ ਹੈ ਬਈ, ਹਰਿਆਣੇ ਵਾਲਿਆਂ ਨੂੰ ਵੀ ਬੇਨਤੀ ਹੈ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ, ਯੂਪੀ ਵਾਲਿਆਂ ਨੂੰ ਵੀ ਬੇਨਤੀ ਆ, ਰਾਜਸਥਾਨ ਵਾਲਿਆਂ ਨੂੰ ਵੀ ਬੇਨਤੀ ਆ, ਪੰਜਾਬ ਤਾਂ ਸਾਰਾ ਨਿਕਲਣਾ ਚਾਹੀਦਾ, ਠੀਕ ਹੈ, ਵੀ ਚੜ੍ਹਦੀ ਕਲਾ 'ਚ ਪਹੁੰਚਣਾ ਬਾਬਾ ਜੀ 12 ਵਜੇ ਵੇਰਕਾ ਪਲਾਂਟ 3 ਤਰੀਕ ਨੂੰ। ਚੜ੍ਹਦੀ ਕਲਾ ਚ ਆਉਣਾ ਬਾਬਾ ਜੀ। ਸੰਗਤ ਜੀ, ਤੁਹਾਨੂੰ ਪਤਾ ਆ ਸਿੰਘਾਂ ਦੀ ਚੜ੍ਹਦੀ ਕਲਾ ਕੀ ਹੁੰਦੀ ਆ, ਠੀਕ ਹੈ। ਕੱਚੇ ਹੱਥ ਨਹੀਂ ਆਉਣਾ, ਚੜ੍ਹਦੀ ਕਲਾ ਚ ਆਉਣਾ, ਇਕੱਠੇ ਹੋ ਕੇ ਆਉਣਾ ਆ, ਕਾਫਲੇ ਬੰਨ ਕੇ ਆਉਣਾ ਸਾਰਿਆਂ ਨੇ, ਹੈਨਾ। ਤੇ ਤੁਹਾਡਾ ਸੰਖਿਆ ਉਦੋਂ ਡਿਸਾਈਡ ਕਰੋਗੇ ਵੀ ਤੁਸੀਂ ਕਿੰਨੀ ਸੰਖਿਆ 'ਚ ਉੱਥੇ ਇਕੱਠੇ ਹੋਵੋਗੇ। ਤੁਹਾਡੀ ਸੰਖਿਆ ਨੇ ਮਸਲੇ ਹੱਲ ਕਰਨੇ ਨੇ, ਠੀਕ ਹੈ। ਤਾਂ ਸਾਰਿਆਂ ਨੂੰ ਬੇਨਤੀ ਹੈ ਬਾਈ, 3 ਤਰੀਕ ਨੂੰ ਆਪਣਾ 12 ਵਜੇ ਪਹੁੰਚ ਜਿਓ ਸਾਰੇ ਦੇ ਸਾਰੇ ਵੇਰਕਾ ਪਲਾਂਟ ਲੁਧਿਆਣੇ। ਬੰਨ ਮਾਰਾਂਗੇ ਬੁੱਢੇ ਦਰਿਆ 'ਚ।